ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Solanky family vlog ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਜਿਹੜਾ ਵੀ ਕੋਈ ਮੇਰੇ ਚੈਨਲ ਨੂੰ ਪਹਿਲੀ ਵਾਰੀ ਵਿਜ਼ਿਟ ਕਰ ਰਿਹਾ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਅੱਗੇ ਤੋਂ ਤੁਹਾਨੂੰ ਕਿਸ ਤਰ੍ਹਾਂ ਦੀਆਂ ਵੀਡੀਓ ਚਾਹੀਦੀਆਂ ਇਹ ਵੀ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਦੇ ਵਿੱਚ ਕਿਹੜੇ-ਕਿਹੜੇ ਪੁਆਇੰਟ ਤੁਹਾਨੂੰ ਵਧੀਆ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਸੀਂ ਤੁਹਾਡੇ ਲਈ ਚੁਪਹਿਰਾ ਸਾਹਿਬ ਬਾਰੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਵਾਹਿਗੁਰੂ ਨੇ ਬਹੁਤ ਸੋਹਣੀ ਕਿਰਪਾ ਕੀਤੀ ਹੋਈ ਹੈ ਵੀ ਕੁਛ ਚੁਪਹਿਰਾ ਸਾਹਿਬ ਬਾਰੇ ਤੁਹਾਡੇ ਨਾਲ ਵਿਚਾਰ ਸਾਂਝੇ ਕਰੀਦੇ ਹੈ। ਉਹਦੇ ਬਾਰੇ ਕੁਛ ਵੀਡੀਓ ਮੇਰੇ ਚੈਨਲ ਤੇ ਹੈਗੀਆਂ ਨੇ ਤੇ ਅੱਜ ਦੀ ਜਿਹੜੀ ਵੀਡੀਓ ਹੈਗੀ ਉਹ ਵੀ ਚੁਪਹਿਰਾ ਸਾਹਿਬ ਬਾਰੇ ਹੈ। ਅੱਜ ਦੀ ਜਿਹੜੀ ਵੀਡੀਓ ਉਹਦੇ ਵਿੱਚ ਆਪਾਂ ਇਹ ਗੱਲ ਸਾਂਝੀ ਕਰਾਂਗੇ ਕਿ ਸਾਨੂੰ ਕਿਸ ਕਿਸ ਤਰ੍ਹਾਂ ਤੇ ਕਿੰਨੇ ਚੁਪਹਿਰੇ ਸੁੱਖਣੇ ਚਾਹੀਦੇ ਆ। ਵਾਹਿਗੁਰੂ ਜੀ, ਚੁਪਹਿਰਾ ਸਾਹਿਬ ਦੇ ਵਿੱਚ ਕੋਈ ਗੁਰੂਆਂ ਵੱਲੋਂ ਮਰਿਆਦਾ ਨਹੀਂ ਰੱਖੀ ਗਈ ਸੀਗੀ, ਕੋਈ ਬਾਬਾ ਦੀਪ ਸਿੰਘ ਵੱਲੋਂ ਮਰਿਆਦਾ ਨਹੀਂ ਰੱਖੀ ਗਈ ਸੀਗੀ, ਠੀਕ ਹੈ ਜੀ। ਇਸ ਕਰਕੇ ਚੁਪਹਿਰਾ ਸਾਹਿਬ ਦੇ ਵਿੱਚ ਕਿੰਨੇ ਚੁਪਹਿਰਾ ਸਾਹਿਬ ਕਰਨੇ ਆ ਜਾਂ ਕਿੰਨੇ ਅਸੀਂ ਸੁੱਖ ਸਕਦੇ ਆ, ਇਹਦੇ ਲਈ ਕੋਈ ਮਰਿਆਦਾ ਨਹੀਂ ਹੈ। ਚੁਪਹਿਰਾ ਸਾਹਿਬ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਮੰਤਰ ਨਹੀਂ ਪੜ੍ਹਿਆ ਜਾਂਦਾ ਹੈਗਾ। ਚੁਪਹਿਰਾ ਸਾਹਿਬ ਦੇ ਬਸ ਜਿਹੜੀਆਂ ਆਪਣੀਆਂ ਬਾਣੀਆਂ ਜੋ ਆਪਾਂ ਨਿਤਨੇਮ ਦੇ ਵਿੱਚ ਕਰਦੇ ਹਾਂ, ਉਹੀ ਬਾਣੀਆਂ ਦਾ ਜਾਪ ਕੀਤਾ ਜਾਂਦਾ ਹੈ, ਠੀਕ ਹੈ ਜੀ। ਤਾਂ ਚੁਪਹਿਰਾ ਸਾਹਿਬ ਦੇ ਲਈ ਆਪਾਂ ਆਪਣੀ ਖੁਸ਼ੀ ਦੇ ਨਾਲ, ਆਪਣੀ ਮਨ ਦੀ ਸ਼ਰਧਾ ਦੇ ਨਾਲ, ਜਿੰਨਾ ਆਪਣੇ ਮਨ ਦੀ ਸ਼ਰਧਾ ਜਾਂ ਜਿੰਨਾ ਆਪਾਂ ਵਿਸ਼ਵਾਸ ਰੱਖਦੇ ਹਾਂ, ਜਿੰਨੀ ਕੁ ਪਰਮਾਤਮਾ ਨੇ ਆਪਣੇ ਤੋਂ ਸੇਵਾ ਲੈਣੀ ਹੈ, ਉਸ ਤਰ੍ਹਾਂ ਆਪਾਂ ਚੁਪਹਿਰਾ ਸਾਹਿਬ ਸੁੱਖ ਸਕਦੇ ਹਾਂ। ਪੰਜ ਚੁਪਹਿਰਾ ਸਾਹਿਬ, ਗਿਆਰਾਂ ਚੁਪਹਿਰਾ ਸਾਹਿਬ, ਜਿੰਨੀ ਤੁਹਾਡੀ ਇੱਛਾ ਹੈ ਤੁਸੀਂ ਉਸ ਤਰ੍ਹਾਂ ਸਿੱਖ ਸਕ ਸੁੱਖ ਸਕਦੇ ਹੋ, ਕਿਉਂਕਿ ਚੁਪਹਿਰਾ ਸਾਹਿਬ ਦੇ ਵਿੱਚ ਸਿਰਫ ਬਾਣੀਆਂ ਦਾ ਜਾਪ ਕਰਨਾ, ਉਹਦੇ ਲਈ ਕੋਈ ਅਲੱਗ ਮਰਿਆਦਾ ਨਹੀਂ ਹੈ। ਜੋ ਬਾਣੀਆਂ ਦਾ ਆਪਾਂ ਨਿਤਨੇਮ 'ਚ ਜਾਪ ਕਰਦੇ ਹਾਂ, ਉਹੀ ਬਾਣੀਆਂ ਉਹਦੇ ਵਿੱਚ ਜਾਪ ਕਰਨੀ ਹੈ। ਤਾਂ ਇਸ ਕਰਕੇ ਆਪਾਂ ਜਿਹੜੀ ਚੁਪਹਿਰਾ ਸਾਹਿਬ ਹੈ ਸੁੱਖਣੇ ਆ, ਆਪਣੀ ਇੱਛਾ ਮੁਤਾਬਕ, ਆਪਣੀ ਖੁਸ਼ੀ ਮੁਤਾਬਕ ਆਪਾਂ ਸੁੱਖ ਸਕਦੇ ਹਾਂ। ਪੰਜ, ਗਿਆਰਾਂ, ਦਸ, ਜਿੰਨੇ ਵੀ ਤੁਹਾਡੀ ਇੱਛਾ ਹੈਗੀ ਹੈ, ਜਿੰਨੇ ਤੁਸੀਂ ਸ਼ਰਧਾ ਨਾਲ ਕਰ ਸਕਦੇ ਹੋ। ਬਸ ਮਰਿਆਦਾ ਗੁਰੂ ਘਰ ਦੇ ਵਿੱਚ ਮਰਿਆਦਾ ਜਾਂ ਬਾਣੀ ਪੜ੍ਹਨ ਦੀ ਮਰਿਆਦਾ ਇਹ ਹੁੰਦੀ ਵੀ ਆਪਾਂ ਜੋ ਜਿੰਨਾ ਵੀ ਆਪਾਂ ਜਾਪ ਕਰਨਾ ਨਾ, ਜੇ ਚੌਵੀ ਘੰਟੇ ਆ ਆਪਣੇ ਕੋਲ, ਹੈ ਨਾ, ਚੌਵੀ ਘੰਟੇ ਦੇ ਵਿੱਚ ਮੰਨ ਲਓ ਆਪਾਂ ਵੀਹ ਘੰਟੇ ਪਾਠ ਕਰ ਲੈਂਦੇ, ਪਰ ਆਪਣਾ ਵਿਸ਼ਵਾਸ ਹੈ ਨਹੀਂ ਜਾਂ ਆਪਣੀ ਸ਼ਰਧਾ ਹੈ ਨਹੀਂ ਜਾਂ ਆਪਣਾ ਮਨ ਨਹੀਂ ਜੁੜਦਾ, ਤਾਂ ਉਹ ਵੀਹ ਘੰਟੇ ਵਾਲੇ ਪਾਠ ਦਾ ਵੀ ਕੋਈ ਫਾਇਦਾ ਨਹੀਂ ਗਾ। ਪਰ ਜੇ ਚੌਵੀ ਘੰਟਿਆਂ ਦੇ ਵਿੱਚ ਆਪਾਂ ਦੋ ਮਿੰਟ ਅਸਲ ਮਰਿਆਦਾ ਨਾਲ ਮਨ ਜੋੜ ਕੇ, ਅਟੁੱਟ ਵਿਸ਼ਵਾਸ ਕਰਕੇ, ਅੰਧਾ ਵਿਸ਼ਵਾਸ ਕਰਕੇ ਆਪਾਂ ਜੇਕਰ ਦੋ ਦੋ ਮਿੰਟ ਦਾ ਵੀ ਜਾਪ ਕਰ ਲੈਣਾ, ਉਹ ਵੀ ਆਪਣਾ ਸਫਲ ਹੋ ਜਾਂਦਾ ਹੈਗਾ। ਠੀਕ ਹੈ ਜੀ। ਵੈਸੇ ਤਾਂ ਜਿਵੇਂ ਕਹਿੰਦੇ ਆ ਵੀ ਕਿਸੇ ਵੀ ਚੀਜ਼ 'ਤੇ ਜਾਂ ਕੋਈ ਆਪਣਾ ਸਮਾਜਿਕ ਰਿਸ਼ਤਾ ਹੈ ਜਾਂ ਕਿਸੇ ਤਰ੍ਹਾਂ ਦਾ ਹੋਰ ਸ ਸਮਾਜ ਦੇ ਵਿੱਚ ਕਿਸੇ ਤਰ੍ਹਾਂ ਦੀਆਂ ਹੋਰ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਆਪਾਂ ਨੂੰ ਕਿਸੇ 'ਤੇ ਅੰਧਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਹੈਗਾ। ਪਰ ਕਹਿੰਦੇ ਨਾ, ਇੱਕ ਧਰਮ, ਇੱਕ ਗੁਰੂ, ਇੱਕ ਅਕਾਲ ਪੁਰਖ ਇਹੋ ਜਿਹਦੇ 'ਤੇ ਆਪਾਂ ਨੂੰ ਅੰਧਾ ਵਿਸ਼ਵਾਸ ਹੀ ਕਰਨਾ ਪੈਂਦਾ, ਕਿਉਂਕਿ ਜਿੰਨੇ ਤੱਕ ਆਪਣਾ ਅੰਧਾ ਵਿਸ਼ਵਾਸ ਨਹੀਂ ਉਹਦੇ 'ਤੇ ਬਣਦਾ, ਓਨੇ ਤੱਕ ਆਪਾਂ ਉਹਦੇ ਨਾਲ ਜੁੜ ਨਹੀਂ ਸਕਦੇ ਗੇ। ਠੀਕ ਹੈ ਜੀ। ਓਨੇ ਤੱਕ ਉਹਦੀ ਆਪਣੇ 'ਤੇ ਫੁੱਲ ਕਿਰਪਾ ਨਹੀਂ ਹੋ ਸਕਦੀ ਗੀ। ਅੰਧਾ ਵਿਸ਼ਵਾਸ ਆਪਾਂ ਉਹਦੇ 'ਤੇ ਕਰਕੇ, ਠੀਕ ਹੈ, ਫਿਰ ਆਪਾਂ ਉਹਦੇ ਨਾਲ ਜੁੜਦੇ ਹਾਂ, ਬਾਣੀ ਦਾ ਜਾਪ ਕਰਦੇ ਹਾਂ ਅਤੇ ਫਿਰ ਹੀ ਆਪਾਂ ਆਪਣੇ 'ਤੇ ਉਹਦੀ ਕਿਰਪਾ ਹੁੰਦੀ ਹੈ। ਠੀਕ ਹੈ। ਕਿਉਂਕਿ ਜ ਜਦੋਂ ਵੀ ਕੋਈ ਆਪਾਂ ਨੂੰ ਬਾਣੀ ਪੜ੍ਹਨੀ ਚਾਹੀਦੀ ਹੈ ਤਾਂ ਸਭ ਤੋਂ ਪਹਿਲਾਂ ਵਿਸ਼ਵਾਸ ਦੀ ਜ਼ਰੂਰਤ ਹੈ। ਹੁਣ ਕਈ ਕਹਿ ਦਿੰਦੇ ਆ ਜਿਵੇਂ ਵੀ ਅਸੀਂ ਪੰਜ ਚੁਪਹਿਰਾ ਸਾਹਿਬ ਕਰ ਲਏ, ਜਾਂ ਅਸੀਂ ਇੰਨੇ ਸਾਨੂੰ ਛੇ ਮਹੀਨੇ ਹੋ ਗਏ ਜਾਂਦਿਆਂ ਨੂੰ, ਹੈ ਨਾ, ਜਾਂ ਅਸੀਂ ਹਰ ਸੰਡੇ ਘਰੇ ਕ ਕਰਦੇ ਹਾਂ, ਪਰ ਸਾਡੀ ਮਰਿਆਦਾ ਨਹੀਂ ਪੂਰੀ ਹੋਈ। ਤਾਂ ਕਿਤੇ ਨਾ ਕਿਤੇ ਉਹਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਵੀ ਸ਼ਹੀਦਾਂ ਸ਼ਹੀਦਾਂ ਦੀ ਗਲਤੀ ਹੈ ਜਾਂ ਗੁਰੂ ਸਾਹਿਬ ਦੀ ਕੋਈ ਗਲਤੀ ਹੈ। ਆਪਣੀ ਕਿਤੇ ਨਾ ਕਿਤੇ ਗਲਤੀ ਹੁੰਦੀ ਹੈ ਜਾਂ ਆਪਣੇ ਕੁਛ ਕਰਮਾਂ ਦਾ ਹੀ ਗਲਤੀ ਹੁੰਦੀ ਹੈ। ਕਰਮਾਂ ਦੇ ਅਨੁਸਾਰ ਹੀ ਆਪਾਂ ਨੂੰ ਫਲ ਮਿਲਦਾ ਹੈਗਾ। ਠੀਕ ਹੈ। ਜਦੋਂ ਤੱਕ ਆਪਣੇ ਮਾੜੇ ਕਰਮ ਧੋਤੇ ਨਹੀਂ ਨਾ ਜਾਂਦੇ, ਆਪਣੇ 'ਤੇ ਕੋਈ ਕਿਰਪਾ ਨਹੀਂ ਹੋ ਸਕਦੀ ਗੀ। ਤਾਂ ਇਹ ਗੱਲਾਂ ਹੁੰਦੀਆਂ ਨੇ। ਹੁਣ ਕਈ ਇੱਦਾਂ ਹੁੰਦੇ ਆ ਜਿਹੜੇ ਚੁਪਹਿਰਾ ਸਾਹਿਬ ਇਕੱਲੇ ਸੁੱਖਦੇ ਹੀ ਆ ਵੀ ਅਸ ਸਾਡੇ ਆਹ ਮਨੋਕਾਮਨਾ ਪੂਰੀ ਹੋ ਜਾਵੇ ਅਤੇ ਅਸੀਂ ਚੁਪਹਿਰਾ ਪੰਜ ਚੁਪਹਿਰਾ ਸਾਹਿਬ ਕੱਟਾਂਗੇ। ਅਤੇ ਇੱਦਾਂ ਦੇ ਇਨਸਾਨ ਵੀ ਵੇਖੇ ਆ ਜਿਹੜੇ ਪਹਿਲੇ ਚੁਪਹਿਰਾ ਸਾਹਿਬ 'ਤੇ ਜਾਂਦੇ, ਹਜੇ ਉਹਨਾਂ ਨੇ ਪੂਰਾ ਕੱਟਿਆ ਵੀ ਨਹੀਂ ਹੁੰਦਾ ਅਤੇ ਕਿਰਪਾ ਉਹਨਾਂ 'ਤੇ ਪੁੱਲ ਪਹਿਲਾਂ ਹੋ ਜਾਂਦੀ ਹੈ, ਹੈ ਨਾ। ਕਈ ਇੱਦਾਂ ਦੇ ਇਨਸਾਨ ਵੀ ਦੇਖੇ ਆ ਜਿਹੜਾ ਦੋ ਦੋ ਸਾਲ ਲਗਾਤਾਰ ਹੋ ਗਏ ਜਾਂਦਿਆਂ ਨੂੰ, ਹੈ ਨਾ, ਉਹਨਾਂ 'ਤੇ ਕਿਰਪਾ ਨਹੀਂ ਹੁੰਦੀ ਹੁੰਦੀ। ਅਤੇ ਇਹ ਨਾ ਆਪਣਾ ਕਿਤੇ ਨਾ ਕਿਤੇ ਆਪਣਾ ਕਰਮਾਂ ਦਾ ਫਲ ਹੁੰਦਾ ਹੈਗਾ। ਜਿੰਨੇ ਤੱਕ ਆਪਣੇ ਮਾੜੇ ਕਰਮ ਨਹੀਂ ਕੱਟੇ ਜਾਂਦੇ, ਆਪਣੇ 'ਤੇ ਕਿਰਪਾ ਨਹੀਂ ਹੁੰਦੀ। ਜਾਂ ਜਾਂ ਇਹ ਕਹਿ ਲਓ ਵੀ ਜਦੋਂ ਤੱਕ ਕਿਸੇ ਕੰਮ ਦਾ ਸਮਾਂ ਨਹੀਂ ਨਾ ਸਹੀ ਆਉਂਦਾ, ਉਦੋਂ ਤੱਕ ਗੁਰੂ ਮਹਾਰਾਜ ਉਹ ਕੰਮ ਨਹੀਂ ਹੋਣ ਦਿੰਦਾ ਹੈਗਾ। ਜਦੋਂ ਉਹਦਾ ਸਹੀ ਟਾਈਮ ਆਇਆ ਤਾਂ ਉਹ ਕੰਮ ਜ਼ਰੂਰ ਹੋਊਗਾ ਜਿਹਦੇ ਜਿਹਦੇ ਲਈ ਆਪਾਂ ਇਹ ਬਾਣੀ ਦਾ ਜਾਪ ਕਰਦੇ ਹਾਂ, ਹੈ ਨਾ। ਅਤੇ ਕਈ ਵਾਰੀ ਇੱਦਾਂ ਵੀ ਹੁੰਦਾ ਕਿ ਗੁਰੂ ਮਹਾਰਾਜ ਨੇ ਹੋ ਸਕਦਾ ਉਦੋਂ ਵੱਧ ਦੇਣਾ ਹੋਵੇ, ਉਹ ਆਪਣੀ ਮਨੋਕਾਮਨਾ ਤਾਂ ਨਹੀਂ ਪੂਰੀ ਹੁੰਦੀ ਗੀ, ਹੋ ਸਕਦਾ ਉਦੋਂ ਜ਼ਿਆਦਾ ਕੁਛ ਆਪਾਂ ਨੂੰ ਦੇਣਾ ਹੋਵੇ, ਜਾਂ ਇਹ ਵੀ ਹੋ ਸਕਦਾ ਹੈ ਵੀ ਕੋਈ ਪਦਾਰਥ ਆਪਾਂ ਮੰਗ ਲਿਆ, ਜਿਹੜੇ ਕੋਈ ਦੁ ਦੁਨਿਆਵੀ ਕੰਮ, ਜ਼ਿਆਦਾਤਰ ਆਪਾਂ ਇਹੀ ਚੀਜ਼ਾਂ ਮੰਗਦੇ ਹਾਂ, ਕੋਈ ਦੁਨਿਆਵੀ ਕੰਮ ਆਪਾਂ ਮੰਗ ਲਿਆ, ਉਹਦੇ ਵਿੱਚ ਆਪਣੇ 'ਤੇ ਬਹੁਤ ਘਾਟਾ ਪੈਣਾ ਹੋਵੇ, ਜਾਂ ਆਪਾਂ ਨੂੰ ਕੋਈ ਹੋਰ ਆਪਾਂ ਨੂੰ ਕੋਈ ਹੈਲਥ ਪ੍ਰੋਬਲਮ ਆਉਣੀ ਹੋਵੇ, ਜਾਂ ਕੋਈ ਆਪਾਂ ਨੂੰ ਕੋਈ ਕੋਈ ਹੋਰ ਸਰੀਰਕ ਨੁਕਸਾਨ ਹੋਣਾ ਹੋਵੇ ਉੱਦਾਂ ਤਰ੍ਹਾਂ ਦਾ, ਠੀਕ ਹੈ, ਤਾਂ ਉਹ ਤਾਂ ਵੀ ਆਪਣੀ ਕਈ ਵਾਰੀ ਮਨੋਕਾਮਨਾ ਪੂਰੀ ਨਹੀਂ ਹੁੰਦੀ ਗੀ। ਅਤੇ ਇਹਦੇ ਵਿੱਚ ਆਪਾਂ ਗੁਰੂ ਮਹਾਰਾਜ ਨੂੰ ਦੋਸ਼ ਨਹੀਂ ਦੇ ਸਕਦੇ ਗੇ, ਕਿਤੇ ਨਾ ਕਿਤੇ ਆਪਣੇ ਕਰਮਾਂ ਦਾ ਫਲ ਹੁੰਦਾ ਹੈਗਾ, ਠੀਕ ਹੈ, ਕਿਤੇ ਨਾ ਕਿਤੇ ਕਿਸੇ ਆਪਣੇ ਵਿੱਚ ਕੋਈ ਗਲਤੀ ਹੋ ਰਹੀ ਹੁੰਦੀ ਹੈ, ਇਸ ਕਰਕੇ ਆਪਣੀ ਜਿਹੜੀ ਹੁੰਦੀ ਮਨੋਕਾਮਨਾ ਪੂਰੀ ਨਹੀਂ ਹੁੰਦੀ ਗੀ। ਤਾਂ ਆਪਾਂ ਗੱਲ ਕਰ ਰਹੇ ਸੀਗੇ ਵੀ ਚੁਪਹਿਰਾ ਸਾਹਿਬ, ਚੁਪਹਿਰਾ ਸਾਹਿਬ ਵਾਹਿਗੁਰੂ ਜੀ ਤੁਸੀਂ ਆਪਣੀ ਇੱਛਾ ਮੁਤਾਬਕ ਸੁੱਖ ਸਕਦੇ ਹੋ, ਠੀਕ ਹੈ ਜੀ। ਜੇਕਰ ਵਿਸ਼ਵਾਸ ਕਰਕੇ ਕਰਨਾ ਤਾਂ ਭਾਵੇਂ ਇੱਕ ਚੁਪਹਿਰਾ ਸਾਹਿਬ 'ਤੇ ਜਾ ਕੇ ਕੱਟਿਓ, ਤੁਹਾਡੇ ਦੁੱਖ ਕੱਟੇ ਜਾਂਦੇ ਹੋ, ਆਪਣੇ ਕਰਮਾਂ ਦਾ ਫਲ ਹੈ, ਵਿਸ਼ਵਾਸ ਦੀ ਗੱਲ ਹੈ, ਠੀਕ ਹੈ। ਅਤੇ ਜੇ ਆਪਾਂ ਲਗਾਤਾਰ ਹੁਣ ਕਹਿੰਦੇ ਹਾਂ ਜਾਂਦੇ ਹਾਂ ਵਿਸ਼ਵਾਸ, ਉੱਧਰ ਆਪਾਂ ਉੱਥੇ ਸ਼ਹੀਦਾਂ ਦੇ ਚੁਪਹਿਰਾ ਸਾਹਿਬ ਵੀ ਕੱਟਣ ਜਾਂਦੇ ਹਾਂ ਅਤੇ ਵੀਰਵਾਰ ਆਪਾਂ ਚਿਰਾਗ ਲਾਉਣ ਵੀ ਜਾਂਦੇ ਹਾਂ, ਹੈ ਨਾ। ਵੀਰਵਾਰ ਆਪਾਂ ਕਿਸੇ ਹੋਰ ਪੀਰਾਂ ਦੇ ਚਲੇ ਗਏ ਵੀ ਸਾਡਾ ਆਹ ਕੰਮ ਹੋ ਜੇ, ਖਬਰੇ ਇੱਧਰੋਂ ਹੋ ਜੂ, ਖਬਰੇ ਇੱਧਰੋਂ ਹੋ ਜੂ, ਚੱਲ ਇੱਧਰੋਂ ਨਾ ਹੋਇਆ, ਸ਼ਹੀਦਾਂ ਦੇ ਨਾ ਹੋਇਆ ਤਾਂ ਚੱਲ ਪੀਰਾਂ ਦੇ ਹੋ ਜੂਗਾ। ਇਹ ਚੀਜ਼ ਨਹੀਂ ਹੋਣੀ ਚਾਹੀਦੀ, ਤਾਂ ਹੀ ਆਪਣੀਆਂ ਜਿਹੜੀਆਂ ਇੱਛਾਵਾਂ ਉਹ ਪੂਰੀਆਂ ਨਹੀਂ ਹੁੰਦੀਆਂ ਹੈਗੀਆਂ। ਵਿਸ਼ਵਾਸ ਇੱਕ 'ਤੇ ਵਿਸ਼ਵਾਸ ਕਰਕੇ ਰੱਖੋ, ਠੀਕ ਹੈ। ਜੇ ਕਹਿੰਦੇ ਹੁੰਦੇ ਨਾ ਸਿਆਣੇ, ਬਹੁਤਿਆਂ ਦਾ ਪ੍ਰਾਹੁਣਾ ਭੁੱਖਾ ਹੁੰਦਾ ਹੈਗਾ। ਹੁਣ ਜੇ ਬਹੁਤਿਆਂ ਘਰਾਂ ਦੇ ਦੇ ਵਿੱਚ ਇੱਕ ਪ੍ਰਾਹੁਣਾ ਆਇਆ ਹੋਵੇ, ਹੈ ਨਾ, ਹਰੇਕ ਘਰ ਦੀ ਲੇਡੀਜ਼ ਕਹੂਗੀ ਵੀ ਉਹ ਬਣਾ ਲਓ ਰੋਟੀ, ਉਹ ਬਣਾ ਲਓ ਰੋਟੀ, ਉਹ ਗੱਲ ਹੁੰਦੀ ਹੈ। ਅਤੇ ਜੇ ਆਪਾਂ ਬਹੁਤਿਆਂ ਦੇ ਘਰੇ ਅਰਦਾਸ ਕਰਾਂਗੇ ਜਾ ਕੇ ਤਾਂ ਆਪਣੀ ਮਨੋਕਾਮਨਾ ਨਹੀਂ ਪੂਰੀ ਹੁੰਦੀ ਗੀ। ਤਾਂ ਸ ਵਾਹਿਗੁਰੂ ਜੀ ਅਰਦਾਸ ਕਰੋ, ਅਟੁੱਟ ਵਿਸ਼ਵਾਸ ਰੱਖ ਕੇ ਚੁਪਹਿਰਾ ਸਾਹਿਬ ਸੁੱਖੋ, ਪੰਜ ਸੁੱਖ ਲਓ, ਗਿਆਰਾਂ ਸੁੱਖ ਲਓ, ਹੈ ਨਾ, ਆਪਣੀ ਇੱਛਾ, ਇਹਦੇ ਵਿੱਚ ਕੋਈ ਮਰਿਆਦਾ ਨਹੀਂ ਹੈ, ਹੈ ਨਾ। ਬਾਣੀ ਦਾ ਜਾਪ ਹੀ ਕਰਨਾ ਹੈਗਾ, ਆਪਾਂ ਕਿਸੇ ਤਰ੍ਹਾਂ ਵੀ ਕਰ ਸਕਦੇ ਹਾਂ, ਬਸ ਗੱਲ ਵਿਸ਼ਵਾਸ ਦੀ ਹੈ, ਠੀਕ ਹੈ ਜੀ। ਕਿ ਇਹ ਸੀ ਆਪਣਾ ਅੱਜ ਦਾ ਟੋਪਿਕ। ਕੋਸ਼ਿਸ਼ ਕਰਦੇ ਹਾਂ ਵੀ ਸੰਗਤਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਜਾ ਸਕਣ। ਪਰਮਾਤਮਾ ਨੇ ਕਿਰਪਾ ਕੀਤੀ ਵੀ ਆਪਾਂ ਕੋਈ ਕਿਸ ਇੰਨੇ ਕੁ ਪਾਣੀ ਹਾਰ 'ਚ ਜਾਂ ਇੰਨੀ ਕੁ ਆਪਾਂ ਆਪਣੇ ਆਪ ਦੇ ਵਿੱਚ ਕਾਬਲੀਅਤ ਨਹੀਂ ਸਮਝਦੇ ਗੇ ਵੀ ਕਿਸੇ ਤਰ੍ਹਾਂ ਦੇ ਆਪਾਂ ਜਵਾਬ ਜਵਾਬ ਦੇ ਸਕੀਏ। ਵਾਹਿਗੁਰੂ ਨੇ ਸੇਵਾ ਲਾਈ ਹੈ, ਵਾਹਿਗੁਰੂ ਨੇ ਸਵਾਲਾਂ ਦੇ ਜਵਾਬ ਦਵਾਉਣੇ ਹੁੰਦੇ ਆ, ਠੀਕ ਹੈ ਜੀ। ਅਤੇ ਹੁਣ ਆਪਾਂ ਕਰਦੇ ਹਾਂ ਵੀਡੀਓ the and. ਅੱਗੇ ਤੋਂ ਇਸ ਤਰ੍ਹਾਂ ਦੀਆਂ ਵੀਡੀਓ ਹੋਰ ਲੈ ਕੇ ਆਉਂਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।